ਇਹ ਗੁਰਦੁਆਰਾ ਸਾਹਿਬ ਸੁਲਤਾਨਪੁਰ ਸਾਹਿਬ, ਗੁਰੂ ਨਾਨਕ ਦੇਵ ਜੀ ਦਾ ਭੋਰਾ ਸਾਹਿਬ। ਇੱਥੇ ਸੰਗਤ ਇਹ ਦਰਬਾਰ ਸਾਹਿਬ ਦੇ ਦਰਸ਼ਨ ਅਸੀਂ ਕਰਨ ਵਾਸਤੇ ਆਏ ਸੀ। ਮੈਂ ਚਲੋ ਗੁਰੂ ਸੰਗਤਾਂ ਨੂੰ ਵੀ ਦਰਸ਼ਨ ਕਰਾ ਦਈਏ ਥੋੜ੍ਹੀਆਂ ਮੂਵੀ ਬਣਾ ਕੇ, ਫੋਟੋਆਂ ਬਣਾ ਕੇ ਪਾ ਕੇ ਬਾਬੇ। ਇਹ ਸੁਲਤਾਨਪੁਰ ਸਾਹਿਬ ਦਾ ਗੁਰਦੁਆਰਾ ਸਾਹਿਬ ਹੈ। ਸਾਧ ਸੰਗਤ ਜੀ, ਇੱਧਰ ਲੰਗਰ ਹਾਲ ਆ ਸੱਚੇ ਸਤਿਗੁਰ ਦਾ, ਬਹੁਤ ਵਧੀਆ। ਮਾਤਾ ਸੁਲੱਖਣੀ ਜੀ, ਮਾਤਾ ਸੁਲੱਖਣੀ ਜੀ ਲੰਗਰ ਹਾਲ ਅੱਗੇ। ਅਸੀਂ ਲੰਗਰ ਪ੍ਰਸ਼ਾਦ ਦਾ ਛਕਣ ਜਾ ਰਹੇ ਹਾਂ ਸੰਗਤ ਜੀ, ਤੁਸੀਂ ਦਰਸ਼ਨ ਕਰੋ। ਇਹ ਵੇਖੋ, ਇੱਕ ਕੌਤਕ ਆ ਪਰਮੇਸ਼ਰ ਦਾ ਕਿ ਇਹ ਸ਼ਾਇਦ ਪਿਲਕਣ ਦੇ ਵਿੱਚ ਹੀ ਖਜੂਰ ਉੱਪਰ ਉੱਗੀ ਆ, ਪਿਲਕਣ ਦੇ ਵਿੱਚ ਹੀ ਖਜੂਰ ਆ। ਆਹ ਦੇਖੋ, ਪਿਲਕਣ ਦੇ ਵਿੱਚ ਖਜੂਰ ਆ। ਇੱਧਰ ਆ ਜਿਹੜੀ ਸੱਜੇ ਬੰਨੇ ਵਾਲੀ ਪਿਲਕਣ ਦੇ ਵਿੱਚ ਉਹ ਉੱਪਰ ਖਜੂਰ ਆ। ਇਹ ਮਾਤਾ ਸੁਲੱਖਣੀ ਜੀ ਦਾ ਲੰਗਰ ਹਾਲ ਆ। ਤੇ ਸਾਧ ਸੰਗਤ ਜੀ, ਅਸੀਂ ਲੰਗਰ ਛਕਣ ਜਾ ਰਹੇ ਹਾਂ, ਤੁਸੀਂ ਦਰਸ਼ਨ ਕਰੋ। ਸੁਲਤਾਨਪੁਰ ਸਾਹਿਬ ਗੁਰਦੁਆਰਾ। ਇੱਧਰ ਦੀ। ਇੱਧਰ ਦੀ।